ਪ੍ਰੋਗਰਾਮ ਖਬਰਾਂ ਦੀ ਪੁਣਛਾਣ ਵਿੱਚ ਤੁਹਾਡਾ ਫੇਰ ਸਵਾਗਤ ਹੈ। ਅ, ਇਸ ਪ੍ਰੋਗਰਾਮ ਦੇ ਤਹਿਤ ਅਸੀਂ ਅ, ਜਿਹੜੀਆਂ ਮੁੱਖ ਖਬਰਾਂ ਹੁੰਦੀਆਂ ਨੇ ਉਹਨਾਂ ਦਾ ਵਿਸ਼ਲੇਸ਼ਣ ਕਰਦੇ ਹਾਂ, ਪੁਣਛਾਣ ਕਰਦੇ ਹਾਂ। ਖਬਰਾਂ ਮੈਂ ਦੱਸੂੰਗਾ ਤੇ ਸਵਾਲ ਵੀ ਮੈਂ ਕਰੂੰਗਾ ਤੇ ਸਾਡੇ ਨਾਲ ਨੇ ਸ਼ਮਸ਼ੇਰ ਪੁਰਖਾਲਵੀ, ਹਮੇਸ਼ਾ ਦੀ ਤਰ੍ਹਾਂ ਪੁਣਛਾਣ ਕਰਨਗੇ ਸ਼ਮਸ਼ੇਰ ਪੁਰਖਾਲਵੀ। ਤੇ ਚੱਲਦੇ ਹਾਂ ਜੀ ਪਹਿਲੀ ਖਬਰ ਵੱਲ। ਝੋਨਾ ਪੰਜਾਬ ਦੇ ਵਿੱਚ ਤਾਂ ਜਿਹੜਾ ਝੋਨਾ ਮੰਡੀਆਂ 'ਚ ਆਂਦਾ ਉਹ ਤਾਂ ਆਂਦਾ ਹੀ ਹੈ, ਬਾਹਰਲੇ ਸਟੇਟਾਂ ਤੋਂ ਝੋਨਾ ਇੱਥੇ ਆ ਕੇ ਇੱਥੇ ਦੀ ਐਮਐਸਪੀ ਤੇ ਵਿਕਦਾ ਹੈ ਤੇ ਉਹ ਜਿਹੜਾ ਉਹਦੇ ਨਾਲ ਸਟੇਟ ਐਕਸਚੈਕਰ ਨੂੰ ਬਹੁਤ ਵੱਡਾ ਘਾਟਾ ਪੈਂਦਾ ਹੈ। ਕੋਈ ਅੱਜ ਇਹ ਨਵੀਂ ਗੱਲ ਨਹੀਂ ਹੈ, ਇਹ ਭਾਵੇਂ ਕਾਂਗਰਸ ਦੀ ਸਰਕਾਰ ਰਹੀ ਹੋਵੇ, ਭਾਵੇਂ ਅਕਾਲੀਆਂ ਦੀ ਸਰਕਾਰ ਰਹੀ ਹੋਵੇ ਤੇ ਭਾਵੇਂ ਹੁਣ ਆਪ ਦੀ ਸਰਕਾਰ ਹੈ, ਇਹ ਵਰਤਾਰਾ ਲਗਾਤਾਰ ਜਾਰੀ ਰਹਿੰਦਾ। ਕੁਝ ਮੁਨਾਫਾਖੋਰ ਜਿਹੜੇ ਲੋਕ ਨੇ ਬਾਹਰਲੀਆਂ ਸਟੇਟਾਂ ਦੇ, ਉਹ ਐਂਟਰ ਕਰਾਉਂਦੇ ਨੇ ਝੋਨੇ ਨੂੰ ਇੱਥੇ ਪੰਜਾਬ ਦੇ ਵਿੱਚ ਤੇ ਫਿਰ ਉਸ ਨੂੰ ਐਮਐਸਪੀ ਦੇ ਰੇਟਾਂ ਤੇ ਵੇਚ ਦਿੱਤਾ ਜਾਂਦਾ ਹੈ। ਇਹਦੇ ਵਾਸਤੇ ਬਹੁਤ ਵੱਡੀ ਜ਼ਰੂਰਤ ਇੱਕ ਅਜਿਹੀ ਟਾਸਕ ਫੋਰਸ ਦੀ ਹੈ। ਫੜੇ ਵੀ ਜਾਂਦੇ ਨੇ, ਇਹੋ ਜਿਹੀ ਗੱਲ ਨਹੀਂ, ਪਹਿਲਾਂ ਵੀ ਫੜੇ ਜਾਂਦੇ ਰਹੇ ਨੇ, ਪਰ ਟਾਸਕ ਫੋਰ ਫੋਰਸ ਇੱਦਾਂ ਦੀ ਚਾਹੀਦੀ ਹੈ ਜਿਹੜੀ ਨਿਯਮਿਤ ਚੈੱਕ ਰੱਖੇ ਤੇ ਕਿਸੇ ਵੀ ਤਰੀਕੇ ਨਾਲ ਬਾਹਰਲੇ ਸਟੇਟਾਂ ਦਾ ਝੋਨਾ ਜਿਹੜਾ ਪੰਜਾਬ ਵਿੱਚ ਦਾਖਲ ਹੀ ਨਾ ਹੋ ਸਕੇ, ਵਿਕਣ ਦੀ ਗੱਲ ਤਾਂ ਦੂਰ ਦੀ ਹੋਵੇ, ਅਜਿਹੇ ਪ੍ਰਬੰਧ ਹੋਣੇ ਚਾਹੀਦੇ ਨੇ। ਕਰੋ ਜੀ ਇਹਦੇ ਬਾਰੇ ਪੁਣਛਾਣ।
ਅ, ਕੁਲਦੀਪ ਜੀ, ਸਭ ਤੋਂ ਪਹਿਲਾਂ ਤਾਂ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਬਹੁਤ ਹੀ ਅਦਬ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਹਾਂ, ਇਹ ਸੱਚ ਹੈ ਜਿਹੜਾ ਪਿੱਛੇ ਹੁਣ ਆਪਾਂ ਕੱਲ ਗੱਲ ਕੀਤੀ ਸੀ ਕੱਲ ਦੀ ਪ੍ਰੋਗਰਾਮ ਦੇ ਵਿੱਚ ਕਿ ਝੋਨੇ ਨੂੰ ਲਾਈ- ਪਰਾਲੀ ਨੂੰ ਲਗਾਈ ਗਈ ਅੱਗ ਔਰ ਪ੍ਰਦੂਸ਼ਣ ਦੇ ਨਾਲ ਅ, ਜਿਹੜੀਆਂ ਆਤਿਸ਼ਬਾਜ਼ੀ ਦੇ ਨਾਲ ਜਿਹੜਾ ਪ੍ਰਦੂਸ਼ਣ ਹੋਇਆ, ਉਹਦੇ ਨਾਲ ਬਹੁਤ ਬੜਾ ਧੂੰਆਂ ਪੈਦਾ ਹੋ ਗਿਆ। ਪਰ ਜਿਹੜਾ ਆ ਜਿਹੜਾ ਅ, ਝੋਨਾ ਝੋਨੇ ਦੀ ਖਰੀਦ ਦੇ ਵਿੱਚ ਖਰੀਦ ਦੇ ਨਾਲ ਬਾਹਰਲੇ ਸੂਬਿਆਂ ਤੋਂ ਸਸਤੇ ਭਾਅ ਦੀ ਰੇਟ ਅ, ਸਸਤੇ ਭਾਅ ਦਾ ਝੋਨਾ ਲਿਆ ਕੇ ਜਿਹੜਾ ਪੰਜਾਬ ਦੇ ਵਿੱਚ ਵੇਚਿਆ ਜਾ ਰਿਹਾ ਐਮਐਸਪੀ ਰੇਟਾਂ ਦੇ ਉੱਤੇ, ਇਹਦੇ ਨਾਲ ਵੀ ਬਹੁਤ ਵੱਡਾ ਇੱਕ ਪਟਾਕਾ, ਬਹੁਤ ਵੱਡਾ ਇੱਕ ਜਿਹੜਾ ਧੂੰਆਂ ਅ, ਜਿਹੜਾ ਪੰਜਾਬ ਦੀ ਅ, ਧਰਤੀ ਦੇ ਉੱਤੇ ਨਿਕਲ ਰਿਹਾ। ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦਾ ਜਿਹੜਾ ਮੌਜੂਦਾ ਐਮਐਸਪੀ ਰੇਟ ਹੈ ਝੋਨੇ ਦਾ, ਉਹ ਗ੍ਰੇਡ ਏ ਦਾ ਤੇਈ ਸੌ ਉਣਾਨਵੇਂ ਰੁਪਏ ਜਿਹੜਾ ਪਰ ਕੁਆਂਟਲ ਹੈਗਾ। ਤੇ ਇਹ ਜੇ ਇਹਨੂੰ ਕੰਪੇਅਰ ਕਰੀਏ ਆਪਾਂ ਯੂਪੀ ਦੇ ਨਾਲ, ਯੂਪੀ ਦੇ ਵਿੱਚ ਲਗਭਗ ਇੱਕੀ ਸੌ ਹੈ ਤੇ ਡਿਫਰੈਂਸ ਮੀਨਸ ਕਿ ਦੋ ਸੌ ਰੁਪਏ ਦਾ ਪਰ ਕੁਆਂਟਲ ਜਿਹੜਾ ਅ, ਅ, ਜਿਹੜਾ ਡਿਫਰੈਂਸ ਹੈਗਾ ਰੇਟ ਦਾ। ਤੇ ਇਸੇ ਦੇ ਕਾਰਨ, ਇਸੇ ਲਾਲਚਵਸ ਹੋ ਕੇ ਬਹੁਤ ਸਾਰੇ ਜਿਹੜੇ ਵਿਚੋਲੀਏ ਹੈਗੇ ਆ ਜਾਂ ਜਿਹੜੇ ਦਲਾਲ ਹੈਗੇ ਆ, ਅ, ਜਿਹੜੇ ਸ਼ਾਤਰ ਦ- ਲੋਕ ਨੇ, ਜਿਨ੍ਹਾਂ ਦੀ ਪਹੁੰਚ ਵੀ ਹੁੰਦੀ ਹੈ, ਪੁਲਿਸ ਤੱਕ ਵੀ ਹੁੰਦੀ, ਸੁਭਾਵਿਕ ਹੈ। ਜਦੋਂ ਤੁਸੀਂ ਅ, ਕਿਸੇ ਸਟੇਟ ਦਾ ਬਾਰਡਰ ਪਾਰ ਕਰਦੇ ਹੋ, ਉੱਥੇ ਜਿਹੜੇ ਸਾਡੇ ਇੰਟਰ ਸਟੇਟ ਬਾਰਡਰ ਵੀ ਹੁੰਦੇ ਆ। ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ ਕਿ ਬਾਈ ਸਾਡੇ ਜਿਹੜੇ ਇਸ ਤਰ੍ਹਾਂ ਦੇ ਬਾਰਡਰ ਨੇ, ਇੰਟਰ ਸਟੇਟ ਬਾਰਡਰ ਨੇ ਬਾਈ। ਤੇ ਭਾਵੇਂ ਕਿ ਜਿਹੜਾ ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲਿਆਂ ਬਾਰੇ ਜਿਹੜਾ ਵਿਭਾਗ ਹੈ, ਉਹ ਦੋ ਹਫ਼ਤੇ ਪਹਿਲਾਂ ਉਹਨਾਂ ਦੇ ਜਿਹੜੇ ਮੁਖੀ ਨੇ, ਪ੍ਰਿੰਸੀਪਲ ਸੈਕਟਰੀ ਨੇ, ਉਹਨਾਂ ਦੇ ਜਿਹੜੇ ਚੀਫ ਸੈਕਟਰੀ ਨੇ, ਉਹਨਾਂ ਨੇ ਡੀਜੀਪੀ ਸਾਹਿਬ ਨੂੰ ਇਸ ਗੱਲ ਦੀ ਚਿੱਠੀ ਲਿਖ ਕੇ ਮੰਗ ਵੀ ਕੀਤੀ ਸੀ ਕਿ ਜਿਹੜੀ ਸਾਡੀ ਨਫਰੀ ਹੈ, ਪੁਲਿਸ ਦੀ ਨਫਰੀ ਹੈ, ਉਹ ਇਹਨਾਂ ਜਿਹੜੇ ਇੰਟਰਸਟੇਟ ਬਾਰਡਰ ਹੈ ਇਹਨਾਂ ਦੇ ਉੱਤੇ ਨਫਰੀ ਵਧਾਈ ਜਾਵੇ, ਕਿਉਂਕਿ ਸਾਨੂੰ ਖਦਸ਼ਾ ਕਿ ਬਾਹਰਲੇ ਸੂਬਿਆਂ ਤੋਂ ਜਿਹੜਾ ਝੋਨਾ ਆ ਕੇ ਪੰਜਾਬ ਦੇ ਵਿੱਚ ਐਮਐਸਪੀ ਵੱਧ ਰੇਟਾਂ ਤੇ ਵਿ- ਵਿਕਦਾ ਹੈ। ਤੋ ਫਿਰ ਵੀ ਇਸ ਕਾਰਨ ਨੂੰ ਦੇਖਦੇ ਹੋਏ ਦੇਖੋ, ਰਾਜਸਥਾਨ ਹੋਇਆ, ਬਿਹਾਰ ਹੋਇਆ, ਯੂਪੀ ਹੋਇਆ, ਅਕਸਰ ਜਿਹੜਾ ਤੁਸੀਂ ਵੀ ਇਸ ਗੱਲ ਦਾ ਸ਼ੁਰੂਆਤੀ ਦੌਰ ਦੇ ਵਿੱਚ ਗੱਲ ਕੀਤੀ ਕਿ ਇਹ ਮਤਲਬ ਜਿਹੜਾ ਵਰਤਾਰਾ ਹਰ ਸਾਲ ਨਿਰੰਤਰ ਚੱਲਦਾ ਰਹਿੰਦਾ, ਇਹਦੇ 'ਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਜੇ ਸਖਤਾਈ ਕਰੀਏ ਤਾਂ ਉਹ ਰਿਡਿਊਸ ਕੀਤਾ ਜਾ ਸਕਦਾ। ਸੋ ਰਾਜਸਥਾਨ, ਬਿਹਾਰ, ਯੂਪੀ ਤੋਂ ਲਿਆ ਕੇ ਜ਼ਿਆਦਾ ਜਿਹੜੇ ਸਾਡੇ ਇਹਨਾਂ ਬਾਰਡਰਾਂ ਦੇ ਨਾਲ ਲੱਗਦੇ ਏਰੀਏ ਹੈਗੇ ਆ, ਜਿਵੇਂ ਡਿਸਟ੍ਰਿਕਟ ਮੁਕਤਸਰ ਹੈ, ਫਾਜ਼ਿਲਕਾ, ਫਰੀਦਕੋਟ, ਇਹਨਾਂ ਦੇ ਵਿੱਚ ਜਿਹੜੇ ਵੱਧ ਜਿਹੜੇ ਮਾਮਲੇ ਆਉਂਦੇ ਆ ਔਰ ਤਿੰਨ ਹੁਣ ਤੱਕ ਮਾਮਲੇ ਰਜਿਸਟਰਡ ਵੀ ਕੀਤੇ ਆ। ਔਰ ਜਿਹੜਾ ਇੱਕ ਡਾਇਰੈਕਟਰ ਨੇ, ਇਸ ਵਿਭਾਗ ਦੇ ਡਾਇਰੈਕਟਰ ਨੇ ਇੱਕ ਵਾਰ ਫੇਰ ਪੱਤਰ ਲਿਖ ਕੇ ਜਿਹੜਾ ਬਾਰਡਰ ਏਰੀਏ ਦੇ ਜਿਸ ਤਰ੍ਹਾਂ ਡਿਸਟ੍ਰਿਕਟ ਜਿਹੜੇ ਕੰਟਰੋਲਰ ਆਫੀਸਰ ਹੈ, ਉਹਨਾਂ ਨੂੰ ਲਿਖ ਕੇ ਮਤਲਬ ਇੱਕ ਪੱਤਰ ਜਾਰੀ ਕਰਕੇ ਕਿਹਾ ਵੀ ਜਿਹੜੇ ਨਾਕਿਆਂ ਦੇ ਉੱਤੇ ਇਸ ਡਿਪਾਰਟਮੈਂਟ ਦੇ ਜਿਹੜੇ ਮੁਲਾਜ਼ਮ ਹੈ ਉਹਨਾਂ ਦੀ ਨਫਰੀ ਵਧਾਈ ਜਾਵੇ ਤਾਂ ਕਿ ਮਤਲਬ ਜਿਹੜੀ ਇਹ ਜਿਹੜੀ ਲੂਪਹੋਲ ਨਾ ਰਵੇ। ਤੇ ਜੇ ਆਪਾਂ ਇਹਦੀ ਅੱਗੇ ਗੱਲ ਕਰੀਏ ਕਿ ਹੁਣ ਦੇਖੋ ਝਾੜ ਵੀ ਬਰਸਾਤਾਂ ਦੇ ਕਾਰਨ, ਬਾਰਿਸ਼ਾਂ ਦੇ ਕਾਰਨ ਪੰਜਾਬ ਦਾ ਝਾੜ ਵੀ ਘੱਟ ਹੋਇਆ ਤੇ ਜਿਹੜੀ ਬਿਜਾਈ ਵੀ ਲੇਟ ਹੋਈ ਹੈ, ਜਿਹੜੀ ਉਹਦੀ ਕਟਾਈ ਵੀ ਲੇਟ ਹੋਈ ਹੈ। ਇਹਦੇ ਕਾਰਨ ਜਿਹੜਾ ਫਾਇਦਾ ਵੱਧ ਤੋਂ ਵੱਧ ਜਿਹੜਾ ਸਾਡਾ ਫਾਇਦਾ ਬਾਹਰਲੇ ਜਿਹੜੇ ਦਲਾਲ ਹੈ, ਇਸ ਤਰ੍ਹਾਂ ਦੇ ਜਿਹੜੇ ਲੋਕ ਹੈ, ਉਹ ਚੱਕ ਕੇ ਉਹਦਾ ਮੁਨਾਫਾਖੋਰੀ ਕਰਦੇ ਆ। ਹੁਣ ਤੱਕ ਜੇ ਮੈਂ ਕਰਾਂ ਤਾਂ ਛਪੰਜਾ ਪੁਆਇੰਟ ਜ਼ੀਰੋ ਚਾਰ ਲੱਖ ਮੀਟ੍ਰਿਕ ਟਨ ਜਿਹੜਾ ਝੋਨਾ ਉਹਦੀ ਖਰੀਦ ਪੰਜਾਬ ਦੇ ਵਿੱਚ ਹੋ ਚੁੱਕੀ ਹੈ, ਜਿਹੜੀ ਕਿ ਜਿਹੜੇ ਸਰਕਾਰ ਦਾ ਦਾਅਵਾ ਵੀ ਜਿਹੜਾ ਇਹਨਾਂ ਨੇ ਜਿਹੜਾ ਨਿਸ਼ਾਨਾ ਤੈਅ ਕੀਤਾ ਸੀ ਉਸ ਦਾ ਪਚਾਨਵੇਂ ਪਰਸੈਂਟ ਹੈ। ਤੇ ਦੂਸਰੇ ਪਾਸੇ ਜਿਹੜੀ ਇਹ ਸੋਲਾਂ ਸਤੰਬਰ ਨੂੰ ਇਹਦੀ ਖਰੀਦ ਸ਼ੁਰੂ ਹੋਈ ਸੀਗੀ, ਹੁਣ ਤੱਕ ਖਰੀਦੇ ਗਏ ਜਿਹੜਾ ਉਨਤਾਲੀ ਪੁਆਇੰਟ ਅੱਠ ਪੰਜ ਲੱਖ ਮੀਟ੍ਰਿਕ ਟਨ ਟੋਟਲ, ਉਹਦਾ ਮੰਡੀਆਂ ਦੇ ਵਿੱਚੋਂ ਸਰਕਾਰ ਨੇ ਉਠਾ ਵੀ ਲਿਆ। ਇਹ ਜਿਹੜਾ ਉਠਾ ਵੀ ਲਿਆ, ਸਰਕਾਰ ਦਾਅਵਾ ਕਰਦੀ ਹੈ ਕਿ ਇਸ ਦਾ ਜਿਹੜਾ ਇਕਹੱਤਰ ਪਰਸੈਂਟ ਅਸੀਂ ਮੰਡੀਆਂ ਦੇ ਵਿੱਚੋਂ ਚੱਕ ਲਿਆ। ਹੁਣ ਜੇ ਆਪਾਂ ਗੱਲ ਕਰੀਏ ਕਿ ਪਿਛਲੇ ਬਹੱਤਰ ਘੰਟੇ, ਜਿਹੜਾ ਸਰਕਾਰ ਦਾ ਇਸ ਗੱਲ ਦਾ ਵੀ ਦਾਅਵਾ ਹੈ ਕਿ ਜਦੋਂ ਤੁਹਾਡੀ ਖਰੀਦ, ਜਿਹੜਾ ਝੋਨਾ ਖਰੀਦ ਲਿਆ ਜਾਂਦਾ, ਉਸ ਤੋਂ ਬਹੱਤਰ ਘੰਟੇ ਦੇ ਵਿੱਚ ਉਹਨੂੰ ਮੰਡੀਆਂ ਤੋਂ ਜਿਹੜਾ ਉਠਾ ਲਿਆ ਜਾਂਦਾ ਸਰਕਾਰ ਵੱਲੋਂ, ਇਹ ਜਿਹੜਾ ਇੱਕ ਉਹ ਹੈ। ਤੇ ਹੁਣ ਇਹਦੇ ਨਾਲ ਇਹ ਵੀ ਹੈ ਕਿ ਚਾਰ ਪੁਆਇੰਟ ਤਿੰਨ ਦੋ ਲੱਖ ਕਿਸਾਨਾਂ ਨੂੰ ਐਮ ਐਸ ਪੀ ਦੇ ਨਾਲ ਜਿਹੜਾ ਮਤਲਬ ਰੇਟ ਦਿੱਤੇ ਗਏ ਆ। ਪਟਿਆਲਾ, ਤਰਨਤਾਰਨ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸਭ ਤੋਂ ਮੋਹਰੀ ਹੈ, ਇਹਨਾਂ ਦੇ ਵਿੱਚੋਂ ਜ਼ਿਆਦਾ ਖਰੀਦ ਹੋਈ ਹੈ। ਔਰ ਮੈਂ ਤੁਹਾਨੂੰ ਦੱਸਦਾ ਕਿ ਜੇ ਬਾਹਰਲੇ ਸੂਬਿਆਂ ਤੇ ਝੋਨਾ ਸਸਤੇ ਰੇਟ ਤੇ ਲਿਆ ਕੇ ਪੰਜਾਬ ਦੇ ਵਿੱਚ ਵੇਚਿਆ ਜਾਂਦਾ ਤਾਂ ਪੰਜਾਬ ਦੇ ਕਿਸਾਨ ਨੂੰ ਜਿਹੜੀ ਆਰਥਿਕ ਲੁੱਟ ਖਸੁੱਟ ਹੁੰਦੀ ਹੈ ਤੇ ਜਿਹੜੀ ਗੁਣਵੱਤਾ ਹੈਗੀ ਹੈ ਝੋਨੇ ਦੀ, ਉਹਦੇ ਉੱਤੇ ਵੀ ਪ੍ਰਭਾਵ ਪੈਂਦਾ, ਕਿਉਂਕਿ ਪੰਜਾਬ ਦੀ ਜਿਹੜੀ ਕਾਸ਼ਤ ਹੈ, ਪੰਜਾਬ ਦਾ ਜਿਹੜਾ ਝੋਨਾ ਹੈ, ਉਹ ਬਾਕੀ ਦੇ ਸਟੇਟਾਂ ਦੇ ਨਾਲੋਂ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ। ਉਹਦੇ ਵਿੱਚ ਜਿਹੜਾ ਇਹਦੇ ਵਿੱਚ ਜਿਹੜਾ ਕੰਪਰੋਮਾਈਜ਼ ਜਿਹੜੇ ਇਹ ਕਰ ਲੈਂਦੇ ਆ। ਪਰ ਜਿਹੜੇ ਬਹੁਤ ਸਾਰੇ ਸ਼ੈਲ ਸ਼ੈਲਰ ਮਾਲਕਾਂ ਤੇ ਵੀ ਇਸ ਦੇ ਨਾਲ ਪਰਚਾ ਦਰਜ ਹੋ ਗਿਆ। ਪਰ ਸ਼ੈਲਰ ਮਾਲਕ ਇਹ ਵੀ ਕਈ ਕਹਿੰਦੇ ਆ ਕਿ ਝੋਨੇ ਦੀ ਜਿਹੜੀ ਸਾਡੀ ਜੋ ਸਾਡਾ ਟਾਰਗੇਟ ਸੀ, ਜੋ ਸਾਡਾ ਭੰਡਾਰਨ ਦੀ ਜਿਹੜੀ ਸਮਰੱਥਾ ਹੈਗੀ ਹੈ, ਉਸ ਤੋਂ ਬਹੁਤ ਘੱਟ ਸਾਡੇ ਕੋਲ ਝੋਨਾ ਆਇਆ। ਕਈ ਕਿਸਾਨ ਜਿਹੜੇ ਮੰਡੀਆਂ ਦੀ ਬਜਾਏ ਅਸੀਂ ਸਿੱਧੇ ਹੀ ਸ਼ੈਲਰ ਦੇ ਵਿੱਚ ਉਤਰਵਾ ਲੈਂਦੇ ਆ। ਉਹਨਾਂ ਦਾ ਇਹ ਤਰਕ ਹੈ, ਆਪਣਾ ਤਰਕ ਹੈ। ਪਰ ਕੁੱਲ ਮਿਲਾ ਕੇ ਇਹ ਹੈ ਵੀ ਜਿਹੜਾ ਇਹ ਵਰਤਾਰਾ ਹਰ ਸਾਲ ਚੱਲਦਾ ਆ ਰਿਹਾ, ਇਹਨੂੰ ਪੰਜਾਬ ਦੇ ਕਿਸਾਨਾਂ ਨੂੰ ਬਚਾਉਣ ਦੇ ਲਈ ਪਹਿਲਾਂ ਤਾਂ ਹੜ੍ਹਾਂ ਨੇ ਪੰਜਾਬ ਦੇ ਕਿਸਾਨ ਨੂੰ ਤਬਾਹ ਕੀਤਾ, ਹੁਣ ਖਰੀ ਇਹਦੀ ਵੇਚ ਦੇ ਵਿੱਚ ਇਹਦੀ ਵੇਚ ਵੱਟ ਦੇ ਵਿੱਚ ਵੀ ਇਹਦੇ ਜਿਹੜੀ ਕਮਰ ਤੋੜੀ ਜਾ ਰਹੀ ਹੈ। ਸਰਕਾਰ ਨੂੰ ਇਹਦੇ ਵੱਲ ਉਚੇਚਾ ਧਿਆਨ ਦੇ ਕੇ ਇੰਟਰਸਟੇਟ ਬਾਰਡਰਾਂ ਦੇ ਉੱਤੇ ਸਖਤਾਈ ਵਰਤਣੀ ਚਾਹੀਦੀ ਹੈ। ਇਸ ਮਹਿਕਮੇ ਨੂੰ, ਖੁਰਾਕ ਤੇ ਸਿਵਲ ਸਪਲਾਈ ਵਿਭਾਗ ਜਿਹੜਾ ਡਿਪਾਰਟਮੈਂਟ ਹੈ, ਉਸ ਦੇ ਮੁਲਾਜ਼ਮਾਂ ਨੂੰ ਹੋਰ ਇਹਨਾਂ ਨੂੰ ਮਤਲਬ ਆਲੇ ਪਾਸੇ ਤੋਂ ਡੈਪੂਟੇਸ਼ਨ ਤੋਂ ਲੈ ਕੇ, ਇਹ ਜਿਹੜਾ ਸੀਜ਼ਨ ਹੁੰਦਾ ਉਹਦੇ ਵਿੱਚ ਡੈਪੂਟੇਸ਼ਨ ਤੇ ਲੈ ਕੇ ਮੁਲਾਜ਼ਮ ਲਾ ਲੈਣੇ ਚਾਹੀਦੇ ਆ, ਤਾਂ ਕਿ ਕੋਈ ਵੀ ਇਸ ਦੇ ਵਿੱਚ ਕੋਈ ਜਿਹੜੀ ਨਾ ਰਵੇ, ਇਸ ਤਰ੍ਹਾਂ ਦੀ ਕੋਈ ਗਲਤੀ ਦੀ ਗੁੰਜਾਇਸ਼ ਨਾ ਰਵੇ।
ਗੱਲ ਇਹ ਹੈ ਕਿ ਭ੍ਰਸ਼ਟਾਚਾਰ ਤੋਂ ਮੁਕਤ ਕਰਨ ਲਈ ਅਜਿਹੇ ਅਫਸਰ ਲਗਾਏ ਜਾਣੇ ਚਾਹੀਦੇ ਨੇ ਜਿਹੜੇ ਇਮਾਨਦਾਰ ਅਫਸਰ ਨੇ। ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਕਿਉਂਕਿ ਭ੍ਰਸ਼ਟਾਚਾਰ ਤਾਂ ਖੂਨ ਦੇ ਵਿੱਚ ਰਚ ਚੁੱਕਿਆ ਇਸ ਟਾਈਮ, ਤੇ ਇਸੇ ਕਰਕੇ ਇੰਨੀ ਵੱਡੇ ਪੱਧਰ ਤੇ ਚੈਕਿੰਗ ਹੋਣ ਦੇ ਬਾਵਜੂਦ, ਇੰਨੇ ਨਾਕੇ ਹੋਣ ਦੇ ਬਾਵਜੂਦ ਇਸ ਤਰ੍ਹਾਂ ਝੋਨਾ ਸਿੱਧਾ ਆ ਜਾਂਦਾ। ਬੜੀ ਵੱਡੀ ਮਿਲੀ ਭੁਗਤ ਹੈ, ਸਾਰੇ ਅਧਿਕਾਰੀਆਂ ਦੀ ਮਿਲੀ ਭੁਗਤ ਤੋਂ ਬਗੈਰ ਤਾਂ ਹੋ ਹੀ ਨਹੀਂ ਸਕਦਾ।
ਸੁਭ ਸੁਭਾਵਕ ਹੈ, ਮਿਲੀ ਭੁਗਤ ਹੈ। ਹਾਂ, ਪੁਲਿਸ ਵੀ ਹੈ, ਪੁਲਿਸ ਵੀ ਇਹਦੇ ਚ ਇਨਵੋਲਵ ਹੈ।
ਸੋ ਸਰਕਾਰ ਨੂੰ ਇਸ ਪਾਸੇ ਬਹੁਤ ਵੱਡਾ ਧਿਆਨ ਦੇਣ ਦੀ ਲੋੜ ਹੈ। ਸਟੇਟ ਐਕਸਚੈਕਰ ਤੇ ਵੀ ਤਾਂ ਲੁੱਟ ਪੈਂਦੀ ਹੈ, ਕਿਸਾਨਾਂ ਦੀ ਲੁੱਟ ਤਾਂ ਹੁੰਦੀ ਹੁੰਦੀ ਹੈ, ਉਹ ਤਾਂ ਹੈ ਹੀ ਹੈ।
ਬਿਲਕੁਲ।
ਚਲੋ ਜੀ, ਦੂਜੀ ਖਬਰ ਜਿਹੜੀ ਹੈ ਉਹ ਸਾਢੇ ਤਿੰਨ ਸੌ ਸਾਲਾ ਜਿਹੜੇ ਸ਼ਹੀਦੀ ਪੁਰਬ ਨੇ ਉਹਨਾਂ ਨੂੰ ਲੈ ਕੇ ਜਿਹੜੇ ਨਗਰ ਕੀਰਤਨ ਤੁਰੇ ਹੋਏ ਨੇ। ਪਟਨਾ ਸਾਹਿਬ ਤੋਂ ਨਗਰ ਕੀਰਤਨ ਸਾਡੇ ਸ਼ਹਿਰ ਮੋਹਾਲੀ ਦੇ ਵਿੱਚ ਪਿਛਲੇ ਦੋ ਦਿਨ ਪਹਿਲਾਂ ਰਾਤ ਨੂੰ ਪ੍ਰਵੇਸ਼ ਕਰ ਗਿਆ ਸੀ, ਕੱਲ੍ਹ ਇੱਥੋਂ ਦੁਬਾਰਾ ਰਵਾਨਾ ਹੋਇਆ ਅਤੇ ਸੰਗਤਾਂ ਨੇ ਬਹੁਤ ਸਵਾਗਤ ਕੀਤਾ ਨਗਰ ਕੀਰਤਨ ਦਾ। ਇਹਦੇ ਬਾਰੇ ਦੱਸੋ ਜੀ।
ਕੁਲਦੀਪ ਜੀ, ਇਹ ਜਿਹੜਾ ਆਪਾਂ ਜਿਹੜੀ ਸਰ ਐਸਜੀਪੀਸੀ ਵੱਲੋਂ ਵੀ, ਸਰਕਾਰ ਵੱਲੋਂ ਵੀ ਜਿਹੜਾ ਵੱਡੇ ਪੱਧਰ ਤੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਜਿਹੜਾ ਸਮਾਗਮ ਹੈਗਾ ਗੁਰੂ ਤੇਗ ਬਹਾਦਰ ਸਾਹਿਬ ਦੇ, ਉਹ ਉਹ ਮਨਾਉਣ ਦਾ ਜਿਹੜਾ ਐਲਾਨ ਪਹਿਲਾਂ ਹੀ ਕੀਤਾ ਗਿਆ, ਔਰ ਇਸੇ ਦੇ ਸੰਬੰਧ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਜਿਹੜੇ ਨਗਰ ਕੀਰਤਨ ਪੂਰੇ ਹਿੰਦੁਸਤਾਨ ਦੇ ਵਿੱਚ ਚੱਲ ਰਹੇ ਆ। ਉਹ ਤਖਤ ਸ੍ਰੀ ਪਟਨਾ ਸਾਹਿਬ ਤੋਂ ਜਿਹੜਾ ਚੱਲਿਆ ਨਗਰ ਕੀਰਤਨ ਹੈ, ਉਹ ਪਰਸੋਂ ਸ਼ਾਮ ਨੂੰ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਪਹੁੰਚਿਆ ਸੀ ਤੇ ਰਾਤ ਭਰ ਉੱਥੇ ਜਿਹੜਾ ਮਤਲਬ ਸੰਗਤਾਂ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਜਿਹਦੇ ਸ਼ਸਤਰ ਸੀਗੇ ਜਾਂ ਹੋਰ ਗੁਰੂ ਗੋਬਿੰਦ ਸਿੰਘ ਦੀਆਂ ਨਿਸ਼ਾਨੀਆਂ ਨੇ ਜਾਂ ਸ਼ਹੀਦ ਬਾਬਾ ਦੀਪ ਸਿੰਘ ਦੀ ਜਿਹੜੀ ਹੱਥ ਲਿਖਤ ਬੀੜ ਹੈ, ਉਸ ਦੇ ਜਿਹੜੇ ਦਰਸ਼ਨ ਦਿਦਾਰੇ ਕਰਕੇ ਸੰਗਤਾਂ ਨਿਹਾਲ ਹੋਈਆਂ। ਪਰਸੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੁਰਦੁਆਰਾ ਸਿੰਘ ਸ਼ਹੀਦਾਂ ਵਿੱਚ ਨਤਮਸਤਕ ਨਤਮਸਤਕ ਹੋਈਆਂ। ਔਰ ਇਹ ਜਿਹੜਾ ਨਗਰ ਕੀਰਤਨ ਹੈ ਉਹਦੀ ਅਗਵਾਈ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਚੱਲ ਰਿਹਾ, ਜਿਹਦੇ ਵਿੱਚ ਗਿਆਨੀ ਚਰਨਜੀਤ ਸਿੰਘ ਹੈੱਡ ਗ੍ਰੰਥੀ ਤਖਤ ਸ੍ਰੀ ਪਟਨਾ ਸਾਹਿਬ ਦੇ, ਔਰ ਉਹਨਾਂ ਦੇ ਨਾਲ ਭਾਈ ਨਿਰੰਜਨ ਸਿੰਘ, ਭਾਈ ਰੁਪਿੰਦਰ ਭੁਪਿੰਦਰ ਸਿੰਘ ਤੇ ਭਾਈ ਦਲਜੀਤ ਸਿੰਘ ਵੀ ਨਾਲ ਸੀਗੇ। ਔਰ ਇਹ ਇੱਕੀ ਅਕਤੂਬਰ ਨੂੰ ਸ਼ਾਮ ਨੂੰ ਇੱਥੇ ਪਹੁੰਚਿਆ ਸੀਗਾ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ, ਤੇ ਬਾਈ ਤਰੀਕ ਕੱਲ੍ਹ ਸਵੇਰੇ ਅੱਠ ਵਜੇ ਅਰਦਾਸ ਹੋਣ ਉਪਰੰਤ ਜਿਹੜਾ ਇੱਥੋਂ ਉਹਨਾਂ ਦੀ ਜਿਹੜੀ ਨਗਰ ਕੀਰਤਨ ਦੀ ਰਵਾਨਗੀ ਪਾ ਦਿੱਤੀ ਗਈ ਹੈ। ਔਰ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਧਾਰਮਿਕ ਸ਼ਖਸੀਅਤਾਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਤੋਂ ਵੀ ਸੀ, ਸਮਾਜਿਕ ਜਥੇਬੰਦੀਆਂ ਤੋਂ, ਧਾਰਮਿਕ ਜਥੇਬੰਦੀਆਂ ਤੋਂ, ਉਹਨਾਂ ਨੇ ਇਸ ਦੇ ਵਿੱਚ ਭਾਗ ਲਿਆ। ਔਰ ਜਿਹੜਾ ਇੱਥੋਂ ਜਦੋਂ ਇਹ ਨਗਰ ਕੀਰਤਨ ਰਵਾਨਾ ਹੋਇਆ ਤਾਂ ਇਕਾਨਵੇਂ ਸੈਕਟਰ ਦੇ ਵਿੱਚ ਇੱਕ ਸਮਾਜ ਸੇਵੀ ਜਿਹੜੇ ਸਟੇਟ ਅਵਾਰਡੀ ਫੂਲ ਲਾਲ ਸਿੰਘ ਦੀ ਅਗਵਾਈ ਦੇ ਵਿੱਚ ਬਹੁਤ ਸਾਰੀ ਸੰਗਤ ਨੇ ਉੱਥੇ ਵੀ ਉਹਨਾਂ ਦਾ ਸਵਾਗਤ ਕੀਤਾ। ਜਿਹੜੇ ਪੰਜ ਪਿਆਰੇ ਸੀ ਉਹਨਾਂ ਨੂੰ ਵੀ ਸਰੋਪਾਉ ਬਖਸ਼ਿਸ਼ ਕੀਤੇ। ਉਸ ਦੇ ਨਾਲ ਲਖਨੌਰ ਦੇ ਵਿੱਚ ਅਕਾਲੀ ਆਗੂ ਬਲਵਿੰਦਰ ਸਿੰਘ ਹੈ ਜਿਹੜੇ ਸਰਕਲ ਪ੍ਰਧਾਨ ਹੈ, ਉਹਨਾਂ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਉੱਥੋਂ ਦੀ ਸੰਗਤ ਨੇ ਆਲੇ ਦੁਆਲੇ ਦੀ ਦੂਰ ਦੁਰਾਡੇ ਜਿਹੜੀ ਆਲੇ ਦੁਆਲੇ ਦੀ ਸੰਗਤ ਨੇ ਇਕੱਠੀ ਹੋ ਕੇ ਉਹ ਜਿਹੜਾ ਫੁੱਲਾਂ ਦੇ ਹਾਰ ਪਾ ਕੇ ਉਹਨਾਂ ਦਾ ਜਿਹੜਾ ਸਵਾਗਤ ਕੀਤਾ। ਤੇ ਲਾਂਡਰਾਂ ਵਿੱਚ ਵੀ ਇਹਦਾ ਜਿਹੜਾ ਹੋਇਆ। ਔਰ ਅੱਗੇ ਜੇ ਨਗਰ ਕੀਰਤਨ ਚੱਲਿਆ ਤਾਂ ਸਵਾੜਾ, ਸੈਦਪੁਰ ਸਵਾੜਾ ਮੇਨ ਰੋਡ ਦੇ ਉੱਤੇ, ਜਿੱਥੋਂ ਖਰੜ ਕੰਸਟੀਚੁਐਂਸੀ ਸ਼ੁਰੂ ਹੋ ਜਾਂਦੀ ਹੈ, ਰਣਜੀਤ ਸਿੰਘ ਗਿੱਲ ਹੋਰੀਂ, ਉਹਨਾਂ ਦੇ ਨਾਲ ਵਿਕਰਮ ਸੋਢੀ ਸੀ, ਬੀਜੇਪੀ ਦੇ ਆਗੂ ਨੇ, ਇਹਨਾਂ ਨੇ ਵੀ ਉਸ ਨਗਰ ਕੀਰਤਨ ਦਾ ਸਵਾਗਤ ਕੀਤਾ।
ਪਹਿਲਾਂ ਅਕਾਲੀ ਸੀ, ਹੁਣ ਬੀਜੇਪੀ ਦੇ ਆਗੂ ਨੇ।
ਹਾਂ, ਹੁਣ ਬੀਜੇ, ਚਲੋ ਉਹਦੇ ਵਿੱਚ ਆਪਾਂ ਉਸ ਗੱਲ ਦੇ ਵਿੱਚ ਨਹੀਂ ਜਾਣਾ ਕਿਉਂਕਿ ਧਾਰਮਿਕ ਆਸਥਾ ਦੀ ਗੱਲ ਹੈ, ਇੱਥੇ ਕਿਸੇ ਜਾਤ ਧਰਮ ਮਜ਼ਹਬ ਦੀ ਗੱਲ ਨਹੀਂ ਹੈਗੀ, ਕਿਸੇ ਸਿਆਸੀ ਪਾਰਟੀ ਦੀ ਗੱਲ ਨਹੀਂ ਹੈਗੀ। ਪਰ ਕੁਲਦੀਪ ਜੀ, ਮੈਂ ਤੁਹਾਨੂੰ ਦੱਸ ਦਿਆਂ ਕਿ ਆਪਾਂ ਜ਼ਿਕਰ ਕਰਦੇ ਆ ਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਸਾਢੇ ਤਿੰਨ ਸੌ ਸਾਲਾ, ਪਰ ਇਹਦੇ ਨਾਲ ਨਾਲ ਜਿਹੜੇ ਉਹਨਾਂ ਦੇ ਨਾਲ ਸ਼ਹੀਦ ਹੋਏ ਬਾਕੀ ਦੇ ਸਿੰਘ ਨੇ, ਉਹਨਾਂ ਦਾ ਵੀ ਜ਼ਿਕਰ ਕਰਨਾ ਬਣਦਾ। ਜਿਵੇਂ ਭਾਈ ਸਤੀਦਾਸ ਜੀ ਹੈ, ਭਾਈ ਮਤੀਦਾਸ ਜੀ ਹੈ, ਭਾਈ ਦਿਆਲਾ ਜੀ ਹੈ, ਉਹਨਾਂ ਨੂੰ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਉੱਥੇ ਜਿਹੜਾ ਸ਼ਹੀਦ ਕੀਤਾ ਗਿਆ ਸੀ। ਤੇ ਨਾਲ ਨਾਲ ਇਹਦੇ ਵਿੱਚ ਇੱਕ ਹੋਰ ਵੀ ਜਿਹੜੀ ਵੱਡੀ ਗੱਲ ਹੈ, ਜਿਸ ਗੱਲ ਦੀ ਜਿਹੜੀ ਘਾਟ ਅੱਜ ਦੇਖਣ ਨੂੰ ਮਿਲ ਰਹੀ ਹੈ, ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਜਿਹੜਾ ਉਹਨਾਂ ਦਾ ਜਿਹੜਾ ਸੀਸ ਸੀਗਾ, ਉਹ ਲਿਆਉਣ ਵਾਲੇ ਭਾਈ ਤਤਕਾਲੀ ਭਾਈ ਜੈਤਾ ਜੀ ਤੇ ਹੁਣ ਮੌਜੂਦਾ ਸਮੇਂ ਬਾਬਾ ਜੀਵਨ ਸਿੰਘ ਜੀ ਦੇ ਨਾਲ ਜਿਹੜੇ ਨਾਮ ਨਾਲ ਜਾਣੇ ਜਾਂਦੇ ਆ, ਉਹਨਾਂ ਨੇ ਕਰੀਬ ਸਵਾ ਤਿੰਨ ਸੌ ਕਿਲੋਮੀਟਰ ਦਾ ਜਿਹੜਾ ਮੀਲ ਦਾ ਜਿਹੜਾ ਪੈਂਡਾ ਤੈਅ ਕਰਕੇ, ਕਠਨ ਪੈਂਡਾ, ਜਿੱਥੇ ਮੁਗਲ ਫੌਜ ਦੇ ਸਿਪਾਹੀ, ਮੁਗਲ ਸਿਪਾਹੀ ਜਿਹੜੇ ਚੱਪੇ ਚੱਪੇ ਦੇ ਉੱਤੇ ਤਾਇਨਾਤ ਸੀ, ਇਸ ਤਰ੍ਹਾਂ ਦੇ ਜਿਹੜੇ ਵਿਖੜੇ ਪੈਂਡਿਆਂ ਦੇ ਵਿੱਚੋਂ ਸੀਸ ਲੈ ਕੇ ਉਹਨਾਂ ਦਾ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਾਲ ਗੋਬਿੰਦ ਰਾਏ ਨੂੰ ਜਿਹੜਾ ਭੇਂਟ ਕੀਤਾ ਸੀਗਾ। ਸੋ ਉਹਨਾਂ ਦਾ ਵੀ ਜ਼ਿਕਰ ਕਰਨਾ ਬਣਦਾ। ਕੁਲਦੀਪ ਜੀ, ਦੱਸਦਿਆਂ ਜਾਂਦਿਆਂ ਜਾਂਦਿਆਂ ਦਰਸ਼ਕਾਂ ਦੀ ਜਾਣਕਾਰੀ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇਸੇ ਸ਼ਹੀਦੀ ਸਮਾਗਮਾਂ ਦੇ ਸੰਬੰਧ ਦੇ ਵਿੱਚ ਅਸਾਮ ਗੁਰਦੁਆਰਾ ਧੂਬੜੀ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਚੱਲਿਆ ਸੀ, ਉਹ ਵੀ ਅਲਵਰ ਰਾਜਸਥਾਨ ਤੋਂ ਜਿਹੜਾ ਕੱਲ੍ਹ ਉਹਦੀ ਵੀ ਰਵਾਨਗੀ ਹੋਈ ਹੈ ਤੇ ਉਹ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਗ੍ਰੇਟਰ ਕੈਲਾਸ਼ ਨਵੀਂ ਦਿੱਲੀ ਲਈ ਕੱਲ੍ਹ ਉਹਨਾਂ ਨੇ ਵੀ ਰਵਾਨਾ ਕੀਤਾ। ਉਹ ਵੀ ਆਪਣਾ ਪੈਂਡਾ ਤੈਅ ਕਰਕੇ ਉਹਨਾਂ ਸਾਰੇ ਜਿੰਨੇ ਵੀ ਹਿੰਦੁਸਤਾਨ ਦੇ ਵੱਖ-ਵੱਖ ਥਾਵਾਂ ਤੋਂ ਜਿੰਨੇ ਵੀ ਨਗਰ ਕੀਰਤਨ ਚੱਲ ਰਿਹਾ, ਉਹਨਾਂ ਦੀ ਸਮਾਪਤੀ ਜਿਹੜਾ ਹੈਗੀ ਆ ਗੁਰੂ ਆਪਣਾ ਗੁਰਦੁਆਰਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਆ ਕੇ ਵੀਹ ਬਾਈ ਤਰੀਕ ਨੂੰ ਜਾ ਕੇ ਸਮਾਪਤੀ ਹੋਣੀ ਹੈ। ਫਿਰ ਚੌਵੀ ਤਰੀਕ ਨੂੰ ਜਿਹੜਾ ਉਹਨਾਂ ਦਾ ਸ਼ਹੀਦੀ ਪੁਰਬ ਹੈ, ਸਾਰੀ ਸੰਗਤ ਨੇ ਸ਼ਰਧਾ ਉਤਸ਼ਾਹ ਦੇ ਨਾਲ ਮਨਾਉਣਾ। ਸੋ ਅਸੀਂ ਸਾਰੀ ਸੰਗਤ ਲਈ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਸਾਰਿਆਂ ਨੂੰ ਸੁਖੀ ਜੀਵਨ ਦੇਵੇ, ਇਨਸਾਨੀਅਤ ਦੇ ਗੁਣ ਸਾਡੇ ਸਾਰਿਆਂ ਦੇ ਵਿੱਚ ਪੈਦਾ ਕਰੇ ਔਰ ਅਸੀਂ ਮੁਹੱਬਤ ਕਰੀਏ, ਪਿਆਰ ਵੰਡੀਏ, ਖੁਸ਼ਬੂ ਵੰਡੀਏ।
ਧਰਮ ਦੀ ਚਾਦਰ ਮੈਂ ਇਸ ਕਰਕੇ ਕਹਿ ਰਿਹਾ ਸੀ, ਇੱਥੇ ਆਪਣੇ ਮੋਹਾਲੀ ਤੋਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਆਜ਼ਾਦ ਮੈਂਬਰ ਨੇ ਹਰਦੀਪ ਸਿੰਘ ਹੁਣੀ, ਉਹਨਾਂ ਨੇ ਇੱਕ ਫਿਲਮ ਬਣਾਈ ਸੀ ਇਹਦੇ ਉੱਪਰ, ਧਰਮ ਦੀ ਚਾਦਰ ਉਹਦਾ ਸਿਰਲੇਖ ਹੈ, ਅਤੇ ਉਹਦੇ ਵਿੱਚ ਗੁਰੂ ਸਾਹਿਬ ਦਾ ਪੂਰਾ ਇਤਿਹਾਸ ਉਹ ਵੀ ਦਰਜ ਹੈ। ਅਤੇ ਇਸ ਕਰਕੇ ਮੈਂ ਮੇਰੇ ਦਿਮਾਗ 'ਚ ਉਹ ਗੱਲ ਆ ਗਈ, ਇਸ ਕਰਕੇ ਉਹ ਹਿੰਦ ਦੀ ਚਾਦਰ ਦੀ ਥਾਂ 'ਤੇ ਉਹਨਾਂ ਨੇ ਧਰਮ ਦੀ ਚਾਦਰ ਜਿਹੜਾ ਇਹ ਸਿਰਲੇਖ ਕੱਢਿਆ ਸੀ। ਅਤੇ ਬਸ ਜੀ ਅੱਜ ਫਿਰ ਇੱਥੇ ਖਤਮ ਕਰਦੇ ਹਾਂ, ਸਮਾਪਤ ਕਰਦੇ ਹਾਂ। ਅਤੇ ਉਸੇ ਤਰ੍ਹਾਂ ਵਾਰ-ਵਾਰ ਤੁਹਾਨੂੰ ਮੈਂ ਅਪੀਲ ਕਰਦਾ ਰਿਹਾ, ਸਾਡੇ ਸ਼ੋਅ ਨੂੰ ਲਾਈਕ ਕਰਿਆ ਕਰੋ, ਫੋਲੋ ਕਰਿਆ ਕਰੋ ਸਾਡੇ ਜਿਹੜੇ ਚੈਨਲ ਨੇ, ਅਤੇ ਸਬਸਕ੍ਰਾਈਬ ਕਰਿਆ ਕਰੋ, ਅਤੇ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਆ ਕਰੋ। ਬਹੁਤ ਬਹੁਤ ਧੰਨਵਾਦ।
ਹੋਰ ਕੀ ਬਾਤ, Thank you.